ਅੱਜ ਆਪਾਂ ਗੱਲ ਕਰਦੇ ਹਾਂ ਕਿ ਇੱਕ ਕੰਪਨੀ ਇੱਕ ਕਲਾਕਾਰ ਨੂੰ ਬਣਾਉਂਦੀ ਹੈ।
ਬਿਲਕੁਲ।
ਪਰ ਮੈਂ ਮਾਣ ਨਾਲ ਕਹਿ ਸਕਦਾ ਵੀ ਮੇਰੇ ਬਾਪੂ ਹੁਣੀ ਇਹੋ ਜਿਹੀ ਐਸੀ ਸ਼ਖਸੀਅਤ ਸੀ ਜਿਹੜੇ ਕੰਪਨੀਆਂ ਬਣਾ ਗਏ।
ਓਕੇ।
ਕਾਰ ਰਿਬਨਾਂ ਵਾਲੀ ਦੀ ਇੰਨੀ ਰਿਕਾਰਡ ਤੋੜ ਸੇਲ ਹੋਈ ਸੀ ਪੰਜਾਬ 'ਚ, ਹਿਮਾਚਲ 'ਚ, ਰਾਜਸਥਾਨ ਦੇ ਵਿੱਚ।
ਬਿਲਕੁਲ।
95 ਲੱਖ ਰੁਪਈਆ ਆਨੰਦ ਕੰਪਨੀ ਨੇ ਇਸ ਕੈਸਟ ਤੋਂ ਕਮਾਇਆ ਸੀ।
ਕਿਹੜੇ ਸੰਨ ਦੀ ਗੱਲ ਹੈ ਬਾਈ ਇਹ?
ਇਹ ਲਗਭਗ 1995-96 ਦੀ ਗੱਲ ਹੈ।
ਅੱਛਾ, 1995 ਚ 95 ਲੱਖ ਦਾ ਬਿਜ਼ਨਸ ਦਿੱਤਾ ਸੀ ਇਸ ਕੈਸੇਟ ਨੇ?
ਇੱਕ ਐਲਬਮ ਨੇ ਕੰਪਨੀ ਨੂੰ। ਮੈਨੂੰ ਲੱਗਦਾ ਵੀ ਉਦੋਂ ਦੇ 100 ਕਿੱਲੇ ਹੋ ਗਏ।
ਕੰਪਨੀ ਖੜੀ ਕਰਨ ਵਾਲਾ ਕੰਮ ਹੈ ਬਿਲਕੁਲ।
ਕੰਪਨੀ ਖੜੀ ਕਰਨ ਵਾਲੀ ਗੱਲ ਹੈ ਜੀ।
ਬਿਲਕੁਲ ਬਿਲਕੁਲ। ਨਹੀਂ ਬਾਈ, ਬਹੁਤ ਇਹ ਤਾਂ
ਇਹ ਗੱਲ ਕੰਪਨੀ ਦੇ ਮਾਲਕ ਨੇ ਆਪ ਦੱਸੀ ਹੋਈ ਹੈ।
ਅੱਛਾ।
ਇੱਕ ਸਾਥੀ ਕਲਾਕਾਰ ਸੀਗੇ ਪਾਪਾ ਦੇ, ਉਹਨਾਂ ਨੇ ਮੈਨੂੰ ਦੱਸੀ ਸੀ।
ਓਕੇ। ਠੀਕ ਹੈ, ਠੀਕ ਹੈ।
ਕਹਿੰਦੇ ਯਾਰ ਵੀ ਬਾਣੀਆ ਕਹਿੰਦਾ ਵੀ ਯਾਰ 5 ਲੱਖ ਘਾਟਾ ਪੈ ਗਿਆ। ਉਹ ਕਹਿੰਦੇ ਵੀ ਮੇਜਰ ਘਾਟਾ ਪਾਉਣ ਵਾਲਾ ਤਾਂ ਬੰਦਾ ਹੀ ਨਹੀਂ। ਉਹ ਕਹਿੰਦਾ 1 ਕਰੋੜ ਦਾ ਐਸਟੀਮੇਟ ਸੀਗਾ ਵੀ ਇਹ ਤੋਂ ਕਮਾਈ ਹੋਊਗੀ, ਕਹਿੰਦਾ ਪਰ 95 ਲੱਖ ਰੁਪਏ ਕਮਾਈ ਹੋਈ ਹੈ।
ਅੱਛਾ ਅੱਛਾ, ਉਹ ਉਹਨਾਂ ਨੇ ਤਾਂ ਕਿਹਾ ਵੀ ਆਪਾਂ ਸੋਚਿਆ ਸੀ ਕਰੋੜ ਬਣੂਗਾ ਤੇ 5 ਲੱਖ ਘੱਟ ਬਣਿਆ ਤੇ ਉਹ ਘਾਟਾ ਪੈ ਗਿਆ।
ਦੇਖ ਲਓ ਵੀ ਐਸਾ ਕਲਾਕਾਰ ਜਿਹੜਾ ਕੰਪਨੀਆਂ ਬਣਾ ਕੇ।
ਠੀਕ ਹੈ, ਠੀਕ।